ਪੰਜਾਬ ਦੇ ਸਿਹਤ ਮੰਤਰੀ ਬ੍ਰਹਮ ਮਹਿੰਦਰਾ ਨੇ ਲੋਕ ਇਨਸਾਫ ਪਾਰਟੀ ਦੇ ਵਿਧਾਇਕ ਸਿਮਰਜੀਤ ਬੈਂਸ ਦੇ ਖਿਲਾਫ ਮਾਣਹਾਨੀ ਦਾ ਕੇਸ ਦਾਇਰ ਕਰ ਦਿੱਤਾ ਹੈ। ਪਟਿਆਲਾ ਦੀ ਅਦਾਲਤ ਦੇ ਵਿੱਚ ਇਹ ਕੇਸ ਦਾਇਰ ਕੀਤਾ ਗਿਆ। ਦੱਸ ਦਈਏ ਕਿ ਸਿਮਰਜੀਤ ਬੈਂਸ ਨੇ ਬ੍ਰਹਮ ਮਹਿੰਦਰਾ ਤੇ ਇਲਜ਼ਾਮ ਲਾਇਆ ਸੀ ਕਿ ਮੰਤਰੀ ਵੱਲੋਂ ਆਪਣੀ ਕੰਪਨੀ ਦੀਆਂ ਦਵਾਈਆਂ ਵਿਭਾਗ ਨੂੰ ਵੇਚੀਆਂ ਜਾ ਰਹੀਆਂ ਨੇ।
ਪੰਜਾਬ ਦੇ ਸਿਹਤ ਮੰਤਰੀ ਬ੍ਰਹਮ ਮਹਿੰਦਰਾ ਵੱਲੋਂ ਲੋਕ ਇਨਸਾਫ ਪਾਰਟੀ ਦੇ ਵਿਧਾਇਕ ਸਿਮਰਜੀਤ ਬੈਂਸ ਵੱਲੋਂ ਇਲਜ਼ਾਮ ਲਾਉਣ ਤੇ ਉਹਨਾਂ ਦੇ ਖਿਲਾਫ ਪਟਿਆਲਾ ਦੀ ਅਦਾਲਤ ਵਿੱਚ ਡੈਫਾਮੇਸ਼ਨ ਕੇਸ ਦਾਇਰ ਕੀਤਾ ਹੈ। ਗੱਲ ਕਰਦੇ ਹਾਂ ਬ੍ਰਹਮ ਮਹਿੰਦਰਾ ਜੀ ਨਾਲ, ਕੀ ਮਾਮਲਾ ਸਾਰਾ ਜੀ?
ਕੁਝ ਦਿਨ ਪਹਿਲਾਂ ਸਿਮਰਜੀਤ ਸਿੰਘ ਬੈਂਸ ਸਾਹਿਬ ਨੇ ਤਿੰਨ ਚਾਰ ਵਾਰ ਮੇਰੇ ਤੇ ਬਹੁਤ ਝੂਠੇ ਇਲਜ਼ਾਮ ਲਾਏ, ਜਿਨ੍ਹਾਂ ਦੇ ਫੈਕਟਸ ਵੈਰੀਫਾਈ ਨਹੀਂ ਕੀਤੇ, ਔਰ ਉਹ ਜਿਹੜੀ ਜਿਹੜੇ ਇਲਜ਼ਾਮ ਸੀਗੇ, ਮੈਂ ਸਮਝਦਾ ਬਿਲਕੁਲ ਬੇਬੁਨਿਆਦ ਔਰ ਬੇਸਲੈਸ ਜਿਹਨੂੰ ਆਪਾਂ ਕਹਿ ਸਕਦੇ ਹਾਂ, ਔਰ ਕਿਸੇ ਕੋਈ ਜਿਹਦੇ 'ਚ ਸੱਚਾਈ ਨਹੀਂ ਸੀਗੀ, ਤੇ ਉਹੋ ਜਿਹੇ ਬਿਆਨ ਲਾ ਕੇ ਉਹਨਾਂ ਨੇ, ਮੈਂ ਸਮਝਦਾ ਮੇਰੇ ਮੈਂ ਮੈਂ ਤਾਂ ਬੜੀ ਡੈਫੇਮੇਟਰੀ ਮੈਂ ਮਹਿਸੂਸ ਕੀਤੀ ਉਹ ਗੱਲ, ਔਰ ਇਸ ਕਰਕੇ ਮੈਂ ਅੱਜ ਕ੍ਰਿਮੀਨਲ ਡੈਫੇਮੇਸ਼ਨ ਕੇਸ ਉਹਨਾਂ ਤੇ ਪਾਇਆ ਹੈ, ਜਿਹਦੀ ਚੌਵੀ ਅਗਸਤ ਅਗਲੇ ਪੇਸ਼ੀ ਹੈ।
ਬੜਾ ਟਾਈਮ ਲਗਾਤਾ ਕੇਸ ਫਾਈਲ ਕਰਨ ਵਾਸਤੇ।
ਜਿਸ ਵੇਲੇ ਇਹ ਗੱਲ ਹੋਈ ਸੀ, ਉਸ ਵੇਲੇ ਪੰਦਰਾਂ ਦਿਨ ਦਾ ਮੈਂ ਉਹਨਾਂ ਨੂੰ ਟਾਈਮ ਦਿੱਤਾ ਸੀਗਾ। Then court ਦੀਆਂ ਛੁੱਟੀਆਂ ਆ ਗਈਆਂ ਸੀਗੀਆਂ, ਫਿਰ ਤਿਆਰੀ 'ਚ ਟਾਈਮ ਲੱਗ ਗਿਆ, ਕਿਉਂਕਿ ਜਿਸ ਵੇਲੇ ਝੂਠ ਦਾ ਟਕਰਾਵ ਸੱਚਾਈ ਨਾਲ ਹੁੰਦਾ ਹੈ, ਸੱਚਾਈ ਲਈ ਕਈ ਕਾਗਜ਼ ਪੱਤਰ ਮੈਨੂੰ ਇਕੱਠੇ ਕਰਨੇ ਪਏ, ਔਰ ਜਿੰਨਾ ਫੈਕਟਸ ਮੈਂ ਲੈ ਸਕਦਾ ਸੀ, ਫੈਕਟਸ ਲੈ ਕੇ ਸਾਰੇ ਕਾਗਜ਼ ਪੱਤਰ ਸ- ਅਦਾਲਤ ਵਿੱਚ ਦਿੱਤੇ, ਔਰ ਮਾਨਯੋਗ ਅਦਾਲਤ ਦਾ ਫੈਸਲਾ ਜੋ ਹੋਏਗਾ, ਮੈਨੂੰ ਮਨਜ਼ੂਰ ਹੋਏਗਾ।
ਇਹ ਸਨ ਬ੍ਰਹਮ ਮਹਿੰਦਰਾ, ਸਿਹਤ ਮੰਤਰੀ ਪੰਜਾਬ ਦੇ। ਦੱਸ ਰਹੇ ਸਨ ਲੋਕ ਇਨਸਾਫ ਪਾਰਟੀ ਦੇ ਵਿਧਾਇਕ ਸਿਮਰਜੀਤ ਸਿੰਘ ਬੈਂਸ ਦੇ ਖਿਲਾਫ ਕ੍ਰਿਮੀਨਲ ਡੈਫਾਮੇਸ਼ਨ ਦਾ ਕੇਸ ਪਟਿਆਲਾ ਦੀ ਅਦਾਲਤ ਫਾਈਲ ਕੀਤਾ ਹੈ। ਇਹਨਾਂ ਨੂੰ ਅ, ਕਾਨੂੰਨ ਪ੍ਰਕਿਰਿਆ ਤੇ ਪੂਰਾ ਭਰੋਸਾ ਹੈ, ਅਦਾਲਤ ਦਾ ਜੋ ਫੈਸਲਾ ਹੋਏਗਾ ਉਹ ਮੰਨਣਗੇ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਗਗਨਦੀਪ ਪੂਜਾ, PTC News, ਪਟਿਆਲਾ।